Ludhiana B J P दफ्तर में जिला प्रधान रजनीश धीमान की अगुवाई में बड़ी प्रेस वार्ता हुई। वहीं अकाली दल छोड़ के आए जीवन शेख अपने साथियों सहित बीजेपी में शामिल हुए। अकाली दल की कारगुजारी पर सवाल खड़े किए गए। जिला प्रधान ने मीडिया के जरिए मौजूदा पंजाब सरकार की नगर निगम चुनाव में अड़चन डालने को कहा है कि दाल में कुछ काला है।
ਸਵਾਗਤ ਕਰਦਾ ਆਪਣੇ ਸਾਰੇ ਪੱਤਰਕਾਰ ਵੀਰਾਂ ਦਾ। ਉਹਦੇ ਨਾਲ ਨਾਲ ਜਿਵੇਂ ਤੁਸੀਂ ਦੇਖ ਰਹੇ ਹੋ ਵੀ ਰੋਜ਼ ਭਾਰਤੀ ਜਨਤਾ ਪਾਰਟੀ 'ਚ ਅਲੱਗ-ਅਲੱਗ ਪਾਰਟੀਆਂ ਦੇ ਨੁਮਾਇੰਦੇ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕਰ ਰਹੇ ਨੇ। ਇਹ ਕੜੀ ਟੁੱਟਣ ਵਾਲੀ ਨਹੀਂ, ਕੱਲ੍ਹ ਨੂੰ ਵੀ ਸਾਡੇ ਕੋਲ ਆ ਰਹੇ ਨੇ, ਪਰਸੋਂ ਵੀ ਆ ਰਹੇ ਨੇ। ਰੋਜ਼ ਦਾ ਅਸੀਂ ਟਾਈਮ ਰੱਖ ਰਹੇ ਹਾਂ ਵੀ ਇੱਕ ਇੱਕ ਕਰਕੇ ਜੁਆਇਨ ਕਰਾ ਰਹੇ ਹਾਂ। ਅੱਜ ਸਾਡੇ ਮੇਰੇ ਸਤਿਕਾਰਯੋਗ ਛੋਟਾ ਵੀਰ ਜੀਵਨ ਸਿੰਘ ਸੇਖੋਂ, ਹਾਂ ਸੇਖਾਂ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸਾਊਥ ਹਲਕੇ, ਆਤਮਨਗਰ ਹਲਕੇ ਦੇ ਵਿੱਚ ਸਿਰਕੱਢ ਆਗੂ ਨੇ, ਜਿਨ੍ਹਾਂ ਦਾ ਆਪਣਾ ਬੜਾ ਵੱਡਾ ਆਧਾਰ ਆ, ਔਰ ਅੱਜ ਸਾਰੇ ਇਹਨਾਂ ਦੇ ਨਾਲ ਇਹਨਾਂ ਦੇ ਨੌਜਵਾਨ ਵਰਗ ਸਾਥੀ, ਭਾਰਤੀ ਜਨਤਾ ਪਾਰਟੀ ਦੇ ਇਸ ਇਲਾਕੇ ਦੇ ਸਾਰੇ ਸੀਨੀਅਰ ਆਗੂ ਇਹਨਾਂ ਨੂੰ ਲੈ ਕੇ ਵਿਸ਼ੇਸ਼ ਤੌਰ ਤੇ ਭਾਰਤੀ ਜਨਤਾ ਪਾਰਟੀ 'ਚ ਜੁਆਇਨ ਕਰਨ ਆ ਰਹੇ ਨੇ। ਮੈਂ ਇਹਨਾਂ ਦਾ ਸਵਾਗਤ ਵੀ ਕਰਦਾ। ਇਹਨਾਂ ਨੇ ਬੜਾ ਲੰਬਾ ਸਮਾਂ ਉਸ ਇਲਾਕੇ 'ਚ ਸਰਵਿਸ ਦਿੱਤੀ ਹੈ, ਪਿਛਲਾ ਕੌਂਸਲਰ ਦਾ ਚੁਣਾਵ ਵੀ ਲੜਿਆ ਔਰ ਅਕਾਲੀ ਦਲ ਦੇ ਜਿਹੜੇ ਪੰਜਾਬ ਦੀ ਕਾਰਜਕਾਰਨੀ ਦੇ ਮੈਂਬਰ ਵੀ ਨੇ, ਸੀਨੀਅਰ ਵਾਈਸ ਪ੍ਰਧਾਨ ਨੇ। ਸੋ ਜਦੋਂ ਇਸ ਤਰ੍ਹਾਂ ਦੇ ਲੋਕ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕਰ ਰਹੇ ਨੇ, ਇਹਨਾਂ ਦੇ ਨਾਲ ਸਾਰਾ ਨੌਜਵਾਨ ਵਰਗ ਆ ਰਿਹਾ, ਤਾਂ ਇਹ ਦੱਸ ਰਿਹਾ ਵੀ ਆਉਣ ਵਾਲੇ ਜਿਹੜੇ ਚੁਣਾਵ ਨੇ ਉਹਨਾਂ ਦੇ ਵਿੱਚ ਕੀ ਰੂਪਰੇਖਾ ਰਹਿਣ ਵਾਲੀ ਆ। ਕੱਲ੍ਹ ਸਾਡੇ 'ਚ aam aadmi party ਦੇ ਇੱਕ ਜਿਹੜੇ ਮੁੱਢਲੇ ਮੈਂਬਰ ਘਈ ਸਾਹਿਬ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ, ਜਿਹੜੇ ਵੈਸਟ ਹਲਕੇ ਤੋਂ ਸੀ। ਅੱਜ ਸਾਡਾ ਹੁੰਗਾਰਾ ਜਿਹੜਾ ਉਹ ਸਾਊਥ ਔਰ ਆਤਮਨਗਰ ਹਲਕੇ ਨੂੰ ਮਿਲਿਆ। ਕੱਲ੍ਹ ਨੂੰ ਅਸੀਂ ਈਸਟ ਹਲਕੇ ਤੋਂ ਕੁਛ ਆਗੂ ਉਹਨਾਂ ਨੂੰ ਜੁਆਇਨ ਕਰਨ ਜਾ ਰਹੇ ਹਾਂ। ਸੋ ਇਹ ਮੈਂ ਸੋਚਦਾ ਵੀ ਇੱਕ ਆਉਣ ਵਾਲੇ ਸਮੇਂ ਦੀ ਜਿਹੜੀ ਰੂਪਰੇਖਾ, ਆਉਣ ਵਾਲੇ ਸਮੇਂ ਦਾ ਜਿਹੜਾ ਸਵਰੂਪ ਆ, ਉਹ ਨਜ਼ਰ ਆ ਰਿਹਾ, ਔਰ ਇਹਨਾਂ ਦੀ ਬਦੌਲਤ, ਇਹ ਸਾਰੇ ਸਾਥੀਆਂ ਦੀ ਬਦੌਲਤ, ਇਹਨਾਂ ਦੀ ਪ੍ਰੇਰਨਾ ਦੀ ਬਦੌਲਤ, ਇਹਨਾਂ ਦੇ ਪਬਲਿਕ 'ਚ ਵਿਚਰਦੇ ਹੋਏ ਕੀਤੇ ਹੋਏ ਕੰਮਾਂ ਦੀ ਬਦੌਲਤ ਇਹਨਾਂ ਇਲਾਕਿਆਂ 'ਚ ਭਾਰਤੀ ਜਨਤਾ ਪਾਰਟੀ ਦੇ ਕੌਂਸਲਰ ਜਿੱਤ ਕੇ ਆਉਣ ਵਾਲੇ ਨੇ। ਜਿਵੇਂ ਪਿਛਲੀਆਂ ਚੁਣਾਵਾਂ 'ਚ ਅਸੀਂ ਪਚਾਨਵੇਂ 'ਚੋਂ ਛਿਆਹਠ ਵਾਰਡਾਂ 'ਚ ਲੀਡ ਲਿੱਤੀ, ਔਰ ਆਉਣ ਵਾਲੇ ਜਿਹੜੇ ਚੁਣਾਵਾਂ ਸਾਡਾ ਲਕਸ਼ ਆ ਵੀ ਸੱਤਰ ਤੋਂ ਜ਼ਿਆਦਾ ਵਾਰਡ ਭਾਰਤੀ ਜਨਤਾ ਪਾਰਟੀ ਦੇ ਕੌਂਸਲਰ ਜਿੱਤ ਕੇ ਆਉਣ, ਔਰ ਇਹਨਾਂ ਲੋਕਾਂ ਦਾ, ਸਾਰੇ ਸਾਥੀਆਂ ਦਾ ਸਹਿਯੋਗ ਰਵੇ।
ਇਹ ਲੋਕ ਤਾਂ ਸ਼ਾਮਲ ਹੋ ਰਹੇ ਨੇ ਕਿਉਂਕਿ ਇਹਨਾਂ ਨੂੰ ਨਜ਼ਰ ਆ ਰਿਹਾ ਵੀ ਆਉਣ ਵਾਲੇ ਸਮੇਂ 'ਚ ਅਗਰ ਪੰਜਾਬ ਨੂੰ ਕੋਈ ਬਚਾ ਸਕਦਾ, ਪੰਜਾਬ ਨੂੰ ਤਰੱਕੀ ਦੇ ਰਸਤੇ ਤੇ ਲੈ ਕੇ ਜਾ ਸਕਦਾ, ਪੰਜਾਬ ਦਾ ਸੁਧਾਰ ਹੋ ਸਕਦਾ, ਤਾਂ ਉਹ ਭਾਰਤੀ ਜਨਤਾ ਪਾਰਟੀ ਦੀ ਬਦੌਲਤ ਆ। ਇਸ ਕਰਕੇ ਸਾਰੇ ਲੋਕਾਂ ਦਾ ਰੁਖ ਬਦਲ ਰਿਹਾ। ਦੂਜੀਆਂ ਪਾਰਟੀਆਂ 'ਚ ਲੋਕ ਕਾਰਿਆਕਰਤਾ ਦਾ, ਵਰਕਰਾਂ ਦਾ ਸ਼ੋਸ਼ਣ ਹੋ ਰਿਹਾ। ਇੱਕ ਇੱਕ ਵਾਰਡ 'ਚ ਚਾਰ ਚਾਰ ਲੋਕਾਂ ਨੂੰ ਥਾਪੀਆਂ ਦਿੱਤੀਆਂ। ਸਾਡੀ ਭਾਰਤੀ ਜਨਤਾ ਪਾਰਟੀ 'ਚ ਕਿਸੇ ਕਾਰਿਆਕਰਤਾ ਨੂੰ ਥਾਪੀ ਨਹੀਂ। ਅਗਰ ਜੀਵਨ ਜੀ ਅੱਜ ਜੁਆਇਨ ਕਰ ਰਹੇ ਨੇ, ਬਿਨਾਂ ਕਿਸੇ ਸ਼ਰਤ ਤੋਂ ਕਰ ਰਹੇ ਨੇ। ਹਰ ਕਾਰਿਆਕਰਤਾ ਜਿਹੜਾ ਸਾਡੇ ਕੋਲ ਆ ਰਿਹਾ, ਬਿਨਾਂ ਸ਼ਰਤ ਤੋਂ ਆ ਰਿਹਾ। ਉਹਦੇ ਅੰਦਰ ਇੱਕ ਜਜ਼ਬਾ ਵੀ ਮੈਂ ਆਪਣੀ ਭਾਰਤੀ ਜਨਤਾ ਪਾਰਟੀ ਲਈ ਕੰਮ ਕਰਨਾ, ਮੋਦੀ ਜੀ ਲਈ ਕੰਮ ਕਰਨਾ ਔਰ ਉਹਨੂੰ ਪੰਜਾਬ ਦੇ ਵਿੱਚ ਪੰਜਾਬ ਨੂੰ ਤਰੱਕੀ ਦੇ ਰਾਹ 'ਤੇ ਲਿਜਾਣ ਦੇ ਲਈ ਉਹਦੇ ਲਈ ਕੰਮ ਕਰਨਾ, ਇਸ ਕਰਕੇ ਜੁਆਇਨ ਕਰ ਰਹੇ ਨੇ। ਜਿਹੜੀਆਂ ਦੂਜੀਆਂ ਪਾਰਟੀਆਂ ਨੇ ਲੋਕਾਂ ਨੂੰ ਲਾਲਚ ਦੇ ਕੇ ਅਲੱਗ-ਅਲੱਗ ਹੱਥਕੰਡੇ ਅਪਣਾ ਕੇ ਉਹਨਾਂ ਨੂੰ ਜੁਆਇਨ ਕਰਾ ਰਹੀਆਂ ਨੇ। ਸੋ ਇਸ ਕਰਕੇ ਉਹ ਲੋਕ ਉਹਨਾਂ ਤੋਂ ਉਹਨਾਂ ਦਾ ਮੋਹ ਭੰਗ ਹੋ ਰਿਹਾ, ਉਹ ਵਾਪਸ ਭਾਰਤੀ ਜਨਤਾ ਪਾਰਟੀ 'ਚ ਆ ਰਹੇ ਨੇ। ਮੈਂ ਇਹਨਾਂ ਦਾ, ਇਹਨਾਂ ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਸਵਾਗਤ ਕਰਦਾ।
ਜਿਵੇਂ ਜੇ ਕੀ ਕਾਰਨ ਆ ਤੁਸੀਂ ਹੁਣ ਇੰਨ- ਅਹ ਇੰਨਾ ਸਮਾਂ ਲਾਤਾ, ਭਾਜਪਾ ਨੂੰ ਕਿਉਂ ਚੁਣਿਆ? ਹੁਣ ਅਕਾਲੀ ਕਾਂਗਰਸ ਵੀ ਸੀ, ਹੋਰ ਪਾਰਟੀਆਂ ਸੀ। ਕੀ ਲੱਗਦਾ ਵੀ ਅਕਾਲੀ ਦਲ ਦਾ ਹੁਣ ਜਿਹੜਾ ਗ੍ਰਾਫ ਆ ਗਿਰਦਾ ਜਾ ਰਿਹਾ?
ਅਕਾਲੀ ਦਲ ਦਾ ਗ੍ਰਾਫ ਜੀ, ਕਿਸੇ ਵੀ ਪਾਰਟੀ ਦੀ ਜਿਹੜੀ ਬੁਨਿਆਦ ਹੁੰਦੀ ਆ, ਬੁਨਿਆਦ ਹੁੰਦੀ ਆ, ਉਹਦੇ ਵਰਕਰ ਹੁੰਦੇ ਆ, ਉਹਦੇ ਕੋਰ ਕਮੇਟੀ ਮੈਂਬਰ ਜਿਹੜੇ ਜਿਹਨੇ ਇੱਥੇ ਤੱਕ ਪਹੁੰਚਦੇ ਉੱਥੇ ਤੱਕ। ਇਲੈਕਸ਼ਨ, ਕੋਈ ਵੀ ਇਲੈਕਸ਼ਨ ਆਉਂਦੇ ਆ, ਉਹ ਇਲੈਕਸ਼ਨ ਲੜਨੇ ਕਿ ਨਹੀਂ ਲੜਨੇ, ਉਹ ਕੋਈ ਡਿਸਾਈਡ ਨਹੀਂ, ਕੋਈ ਕਿਸੇ ਵਰਕਰ ਤੋਂ ਨਹੀਂ ਪੁੱਛਿਆ ਜਾਂਦਾ। ਹੁਣ ਚਾਰ ਸੀਟਾਂ 'ਤੇ ਇਲੈਕਸ਼ਨ ਹੋ ਰਿਹਾ, ਬਾਈ ਇਲੈਕਸ਼ਨ, ਕਿਸੇ ਸੀਟ 'ਤੇ ਅਕਾਲੀ ਦਲ ਨਹੀਂ ਲੜ ਰਿਹਾ। ਕਿਸੇ ਨਾਲ ਸਲਾਹ ਕਰੋ ਲੜਨੀ ਚਾਹੀਦੀ ਹੈ ਕਿ ਨਹੀਂ ਲੜਨੀ ਚਾਹੀਦੀ। ਜੇ ਉਹ ਆਪਣੀਆਂ ਮਰਜ਼ੀਆਂ ਕਰਨਗੇ, ਵਰਕਰ ਦਾ ਨਹੀਂ ਸਾਥ ਦੇਣਗੇ, ਤਾਂ ਵਰਕਰ ਤਾਂ ਉੱਥੇ ਜਾਣਗੇ ਜਿੱਥੇ ਉਹਨਾਂ ਨੂੰ ਸਤਿਕਾਰ ਮਿਲਦਾ, ਜਿਹੜੀ ਪਾਰਟੀ ਉਹਨਾਂ ਦੀ ਸੁਣਵਾਈ ਕਰਦੀ ਹੈ, ਜਿਹੜੀ ਪਾਰਟੀ ਦਾ ਅਕਸ ਚੰਗਾ, ਸਭ ਤੋਂ ਵੱਡੀ ਪਾਰਟੀ ਹੈ ਪੰਜਾ ਇੰਡੀਆ ਦੀ, ਸਨਮਾਨ ਦਿੰਦੇ ਆ, ਆਪਣਾ ਪਰਿਵਾਰ ਲੱਗਦਾ ਜਾ ਕੇ। ਜਦੋਂ ਭਾਈਵਾਲ ਸੀਗੇ ਦੋਵੇਂ ਇਕੱਠੇ, ਉਦੋਂ ਦਾ ਪਿਆਰ ਆ ਸਾਡਾ ਸਾਰਿਆਂ ਨਾਲ। ਇਸ ਕਰਕੇ ਇਹ ਪਾਰਟੀ ਜਾ ਕੇ ਸਾਨੂੰ ਓਪਰਾ ਨਹੀਂ ਲੱਗਦਾ ਵੀ ਅਸੀਂ ਕਿਸੇ ਹੋਰ ਪਾਸੇ ਚੱਲੇ ਹਾਂ, ਐਂ ਲੱਗਦਾ ਉਹਦੇ ਪਰਿਵਾਰ ਦੇ ਵਿੱਚ ਹੀ ਹਾਂ।
ਕਾਰਨ ਇਹ ਤਾਂ ਨਹੀਂ ਨਗਰ ਨਿਗਮ ਚੋਣਾਂ ਆਉਣ ਵਾਲੀਆਂ, ਹੁਣ ਕੌਂਸਲ ਦਾ ਕਰਕੇ ਬੜਾ ਇੱਕ ਦੌਰ ਚੱਲ ਰਿਹਾ ਹੁੰਦਾ ਇਸ ਟਾਈਮ ਦੇ ਵਿੱਚ, ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ।
ਇਹਨਾਂ ਦਿਨਾਂ ਦੇ ਵਿੱਚ ਜੇ ਦੌਰ ਚੱਲਦਾ ਜੀ, ਮੇਰੀ ਤਾਂ ਕੋਈ ਸ਼ਰਤ ਨਹੀਂ ਜੀ। ਜੇ ਪਾਰਟੀ ਕਿਸੇ ਨੂੰ ਪਾਰਟੀ ਦੇ ਬਹੁਤ ਸਤਿਕਾਰਯੋਗ ਇੱਥੇ ਹੋਰ ਬੈਠੇ ਨੇ ਮੇਰੇ ਵਾਰਡ ਦੇ ਵਿੱਚੋਂ, ਸੀਨੀਅਰ ਨੇ। ਕੋਈ ਵੀ ਲੜਨਾ ਚਾਹਵੇ ਪਾਰਟੀ, ਜਿਹਨੂੰ ਮਰਜ਼ੀ ਲੜੋਗੇ, ਅਸੀਂ ਉਹਦੀ ਮਦਦ ਕਰਾਂਗੇ। ਇਹ ਕੋਈ ਸ਼ਰਤ ਨਹੀਂ ਹੈ ਵੀ ਅਸੀਂ ਇਲੈਕਸ਼ਨ ਲੜਨੀ ਹੈ ਤਾਂ ਆ ਰਹੇ ਹਾਂ। ਅਸੀਂ ਵਰਕ ਕਰਨ ਵਾਲੇ ਬੰਦੇ ਹਾਂ। ਅਸੀਂ ਥੱਲੇ ਪਿੱਛੇ ਹੋ ਕੇ ਜਿੱਥੇ ਸਾਨੂੰ ਰੱਖਣਗੇ, ਜਿਹੜੀ ਸਾਡੀ ਜਗ੍ਹਾ ਹੈ, ਸਾਡੇ ਸੀਨੀਅਰ ਨੇ, ਅਸੀਂ ਆਪਣੀ ਜਗ੍ਹਾ 'ਤੇ ਵਰਕ ਕਰਾਂਗੇ।
ਤੁਸੀਂ ਕਾਫੀ ਦੇਰ ਐਕਟਿਵ ਰਹੇ ਆ ਸ਼੍ਰੋਮਣੀ ਅਕਾਲੀ ਦਲ ਪਾਰਟੀ, ਆਖਿਰ ਇੰਨਾ ਸਮਾਂ ਲੱਗ ਗਿਆ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦਿੰਦੇ, ਕੀ ਲੱਗ ਰਿਹਾ, ਕਿਉਂ ਹੁਣ ਕਿਉਂ ਦਿੱਤਾ? ਇਹ ਅਗਰ ਅਸਤੀਫਾ ਇੱਕ ਸਾਲ ਪਹਿਲਾਂ ਵੀ ਦੇ ਸਕਦੇ ਸੀ।
ਇਹ ਤਾਂ ਕਾਰਨ ਹੁਣ ਉਹੀ ਦੱਸ ਸਕਦੇ ਨੇ। ਜੇ ਪਹਿਲਾਂ ਦੇ ਦਿੰਦੇ, ਹੁਣ ਤੱਕ ਦੁਬਾਰਾ ਬਣ ਜਾਣਾ ਸੀ ਉਹਨਾਂ ਨੇ। ਇੰਨਾ ਸਮਾਂ ਖਰਾਬ ਕੀਤਾ। ਹੁਣ ਲੱਗ ਪਾਰਟੀ ਦਾ ਇਹ ਤਾਂ ਸਿੱਧਾ ਹੀ ਸਾਫ਼ ਆ ਵੀ ਫਿਰ ਪ੍ਰਧਾਨ ਉਹਨਾਂ ਨੂੰ ਬਣਾਇਆ ਜਾਣਾ ਘੁਮਾ ਫਿਰਾ ਕੇ। ਅਤੇ ਜੇ ਪਹਿਲਾਂ ਦੇ ਦਿੰਦੇ, ਹੁਣ ਬਣ ਜਾਂਦੇ। ਹੁਣ ਅਸਤੀਫਾ ਦਿੱਤਾ ਤਾਂ ਛੇ ਮਹੀਨਿਆਂ ਨੂੰ, ਸਾਲ ਨੂੰ ਫਿਰ ਬਣ ਜਾਣਗੇ।
ਇਸ ਗੱਲ ਨੂੰ ਮੰਨਦੇ ਵੀ ਇਹ ਸ਼੍ਰੋਮਣੀ ਅਕਾਲੀ ਦਲ ਸਿਰਫ ਸੁਖਬੀਰ ਬਾਦਲ ਦੇ ਉੱਪਰ ਹੀ ਟਿਕੀ ਹੋਈ ਹੈ?
ਇਹ ਤਾਂ ਹੈ ਜੀ, ਬਿਲਕੁਲ ਕਲੀਅਰ ਹੈ, ਕਲੀਅਰ ਸਾਫ਼ ਹੈ।
ਦੇਖੋ, ਮੈਂ ਇੱਕ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਚਾਹੂੰਗਾ ਬਈ ਅੱਜ ਕਾਰਪੋਰੇਸ਼ਨ ਚੁਣਾਵਾਂ ਦਾ ਦੌਰ ਆ ਰਿਹਾ ਔਰ ਜਿਹੜੀ ਮੌਕੇ ਦੀ ਸਰਕਾਰ ਆ, ਉਹ ਹਜੇ ਵੀ ਹਾਈ ਕੋਰਟ, ਸੁਪਰੀਮ ਕੋਰਟ ਦੇ ਆਰਡਰਾਂ ਤੋਂ ਬਾਅਦ ਵੀ ਹਜੇ ਵੀ ਕਿਤੇ ਨਾ ਕਿਤੇ ਉਹਦੇ ਵਿੱਚ ਰੋੜੇ ਅਟਕਾ ਰਹੀ ਆ। ਉਹਦੇ ਲਈ ਅੱਜ ਜੋ ਐਡਮਿਨਿਸਟ੍ਰੇਸ਼ਨ ਦਾ ਰੁਖ ਸਾਹਮਣੇ ਆ ਰਿਹਾ, ਪਿਛਲੇ ਦਿਨੀ ਵੋਟਰ ਸੂਚੀਆਂ ਦੀ ਵੈਬਸਾਈਟ ਜਾਰੀ ਕੀਤੀ, ਨਵੇਂ ਵਾਰਡਾਂ ਦੇ ਅਨੁਸਾਰ ਕੀਤੀ। ਸਾਨੂੰ ਜੀ ਆਇਆਂ ਨੂੰ, ਚਾਹੇ ਨਵੇਂ ਤੇ ਕਰਾਓ ਚਾਹੇ ਪੁਰਾਣੇ ਤੇ ਕਰਾਓ, ਅਸੀਂ ਤਿਆਰ ਹਾਂ। ਦੂਸਰੇ ਪਾਸੇ ਉਹ ਲਿਸਟ ਦੇ ਉੱਤੇ ਆਰ ਓ ਔਰ ਏ ਆਰ ਓ ਨਿਯੁਕਤ ਕਰਤੇ ਗਏ। ਅਸੀਂ ਜਦੋਂ ਸਾਡੇ ਵਰਕਰ ਜਿਹੜੇ ਉਹ ਸੰਬੰਧਿਤ ਦਸ ਦਸ ਵਾਰਡਾਂ ਦੇ ਏ ਆਰ ਓ ਜਾਂ ਆਰ ਓ ਲਗਾਏ ਗਏ ਨੇ, ਉਹਨਾਂ ਨੂੰ ਜਦੋਂ ਫੋਨ ਕਰਦੇ ਨੇ ਕੋਈ ਕਰੈਕਸ਼ਨ ਦੇ ਲਈ, ਤਾਂ ਕਿੱਥੇ ਉਹ ਇਤਰਾਜ਼ ਜਮ੍ਹਾਂ ਕਰਾਣੇ ਨੇ, ਤਾਂ ਉਹਨਾਂ ਅਫਸਰਾਂ ਉਹ ਉਹਨਾਂ ਦਾ ਜਵਾਬ ਇਹ ਆ ਕਿ ਸਾਨੂੰ ਜਾਣਕਾਰੀ ਨਹੀਂ ਕਿ ਸਾਨੂੰ ਨਿਯੁਕਤ ਕੀਤਾ ਗਿਆ। ਕਿੱਡੀ ਅਨਰਿਸਪੌਂਸਿਬਲ ਗੱਲ ਆ। ਇਹਦਾ ਮਤਲਬ ਬਈ ਦਾਲ 'ਚ ਕੁਛ ਕਾਲਾ। ਹਜੇ ਵੀ ਸਰਕਾਰ ਐਡਮਿਨਿਸਟ੍ਰੇਸ਼ਨ ਨੂੰ ਚਲਾਉਣ ਦੀ ਕੋਸ਼ਿਸ਼ ਕਰ ਰਹੀ ਆ। ਅਸੀਂ ਇਹਦੀ ਸ਼ਿਕਾਇਤ ਇਲੈਕਸ਼ਨ ਕਮਿਸ਼ਨ 'ਚ ਵੀ ਕਰਾਂਗੇ ਕਿ ਜਦੋਂ ਉਹ ਅਫਸਰ ਜਿਹੜੇ ਨਿਯੁਕਤ ਕਰਤੇ ਗਏ ਨੇ, ਅਗਰ ਉਹਨਾਂ ਦਾ ਇਹ ਜਵਾਬ ਆ ਤੇ ਕੱਲ੍ਹ ਨੂੰ ਆਉਣ ਵਾਲੇ ਦਿਨਾਂ 'ਚ ਚੁਣਾਵ ਕਿਵੇਂ ਪਾਰਦਰਸ਼ਤਾ ਦੇ ਨਾਲ ਹੋਣਗੇ? ਇਹ ਬੜਾ ਜ਼ਰੂਰੀ ਆ। ਮੈਂ ਤੁਹਾਨੂੰ ਵੀ ਬੇਨਤੀ ਕਰੂੰਗਾ ਕਿ ਸੰਬੰਧਿਤ ਅਫਸਰਾਂ ਨੂੰ ਲਿਸਟ ਤੁਹਾਨੂੰ ਮੈਂ ਦੇ ਦਿੰਦਾ, ਤੁਹਾਡੇ ਕੋਲ ਆਲਰੇਡੀ ਹੋਏਗੀ, ਉਹਨਾਂ ਨੂੰ ਪੁੱਛੋ ਵੀ ਔਰ ਇਹ ਗੱਲ ਅੱਗੇ ਜਿਹੜੇ ਸੰਬੰਧਿਤ ਅਫਸਰ ਨੇ ਉਹਨਾਂ ਤੋਂ ਵੀ ਇਸ ਗੱਲ ਦੇ ਬਾਰੇ ਜ਼ਰੂਰ ਪਤਾ ਕੀਤਾ ਜਾਵੇ ਤਾਂ ਜੋ ਇਹ ਚੁਣਾਵ ਜਿਹੜੇ ਆ ਪਾਰਦਰਸ਼ਤਾ ਦੇ ਨਾਲ ਹੋ ਸਕਣ।
ਕੀ ਭਾਜਪਾ ਤੁਹਾਡੇ ਤੁਹਾਡੇ ਵੱਲੋਂ ਕੀ ਇੱਦਾਂ ਡੀਸੀ ਸਾਹਿਬ ਨਾਲ ਮਿਲਿਆ ਕਿ ਉਹ ਚੋਣ ਕਮਿਸ਼ਨ ਦੇ ਅਫਸਰ?
ਮੈਂ ਅੱਜ ਡੀਸੀ ਸਾਹਿਬ ਨੂੰ ਮੈਸੇਜ ਪਾਇਆ ਜ਼ਰੂਰ, ਜਿਹੜੇ ਕੁਝ ਚਾਰ ਪੰਜ ਮੇਰੇ ਕੋਲ ਆ ਗਈਆਂ ਸੀ ਜਾਣਕਾਰੀਆਂ, ਮੈਂ ਉਹਨਾਂ ਨੂੰ ਹੁਣੀ WhatsApp ਕਰਤਾ। ਮੇਰੀ ਏਡੀਸੀ ਡੀ ਸਾਹਿਬ ਨਾਲ ਗੱਲ ਹੋਈ ਆ, ਉਹਨਾਂ ਦੀ ਜਾਣਕਾਰੀ 'ਚ ਵੀ ਮੈਂ ਲਿਆ ਤਾ ਤੇ ਜਿਹੜੇ ਵੀ ਸੰਬੰਧਿਤ ਅਫਸਰ ਆ ਕਿ ਜਿਹੜੇ ਤੁਹਾਡੇ ਆ ਤੁਸੀਂ ਲਿਸਟ ਦਿੱਤੀ ਆ, ਉਹ ਅਫਸਰਾਂ ਦਾ ਇਹ ਵਿਵਹਾਰ ਆ। ਸੋ ਅਸੀਂ ਉਹ ਡੀਸੀ ਸਾਹਿਬ ਨੂੰ ਮਿਲ ਕੇ ਵੀ ਇਹਦਾ ਜ਼ਰੂਰ ਇਹਦਾ ਸੰਗਿਆਨ ਲਿਆਵਾਂਗੇ, ਉਹਨਾਂ ਨੂੰ ਦੱਸਾਂਗੇ ਇਹਦੇ ਬਾਰੇ।